ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਸੀਂ ਇਸ ਸਮੇਂ ਖੜੇ ਆਂ ਸ਼ੰਭੂ ਬਾਰਡਰ ਦੇ ਉੱਤੇ ਜਿੱਥੇ ਮੋਰਚਾ ਲੱਗੇ ਨੂੰ ਅੱਜ 153 ਦਿਨ ਹੋ ਗਏ ਮੋਰਚਾ ਚੜ੍ਹਦੀ ਕਲਾ 'ਚ ਹੈ ਮੌਤ ਵਧੀਆ ਮੋਰਚਾ ਚੱਲਣ ਲੱਗਿਆ ਹੋਇਆ ਹੈ ਮੋਰਚੇ ਦੇ ਵਿੱਚ ਜੋ ਸਾਨੂੰ ਕਿਸਾਨਾਂ ਨੂੰ ਬਦਨਾਮ ਕਰਾਇਆ ਜਾਂਦਾ ਸੀਗਾ ਉਸ ਭਾਜੀਪੀ ਦੇ ਜਿਹੜੇ ਵਰਕਰ ਨੇ ਲੀਡਰ ਨੇ ਉਹਨਾਂ ਵੱਲੋਂ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ ਉਹ ਕਿਸਾਨਾਂ ਨੇ ਕਰੇ ਹੋਏ ਨੇ ਪਰ ਜੋ 10 ਤਰੀਕ ਨੂੰ ਹਾਈ ਕੋਰਟ ਵੱਲੋਂ ਆਰਡਰ ਆਇਆ ਉਹ ਚ ਹਾਈ ਕੋਰਟ ਨੇ ਕਲੀਅਰ ਕਰਤਾ ਵੀ ਜਿਹੜਾ ਰਸਤੇ ਬੰਦ ਕਰੇ ਹੋਏ ਨੇ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਰਸਤੇ ਬੰਦ ਕਰੇ ਹੋਏ ਆ ਸੈਂਟਰ ਦੀ ਬੀਜੇਪੀ ਸਰਕਾਰ ਨੇ ਰਸਤੇ ਬੰਦ ਕਰਾਏ ਹੋਏ ਨੇ ਜਿੱਥੇ ਵੱਡੀਆਂ-ਵੱਡੀਆਂ ਦੁਬਾਰਾਂ ਕੱਢੀਆਂ ਹੋਈਆਂ ਸਰੀਏ ਗੱਡੇ ਹੋਏ ਨੇ ਕੰਡੀਆਂ ਲੀਆਂ ਤਾਰਾਂ ਇਹਦੇ ਮੇਨ ਦੋਸ਼ੀ ਐ ਰਸਤੇ ਬੰਦ ਹੋਣ ਦੀ ਹਰਿਆਣੇ ਦੀ ਬੀਜੇਪੀ ਸਰਕਾਰ ਐ ਅਸੀਂ ਤਾਂ ਨਾ ਰਸਤਾ ਪਹਿਲਾਂ ਰੋਕਿਆ ਨਾ ਹੁਣ ਰੋਕਣਾ ਸਾਡਾ ਮਕਸਦ ਦਿੱਲੀ ਜਾਣਾ ਐ ਜੇ ਰਸਤੇ ਸਰਕਾਰ ਨੇ ਰੋਕੇ ਤਾਂ ਸਾਨੂੰ ਮਜਬੂਰਨ ਇੱਥੇ ਬਹਿਣਾ ਪਿਆ ਕਿਉਂਕਿ ਜਦੋਂ ਅੱਗੇ ਅਸੀਂ ਵਧਦੇ ਸੀ ਸਾਡੇ ਤੇ ਗੋਲੀ ਬਰੂਚ ਚਲਾਏ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਿਆ ਫਟੜ ਕਰਿਆ ਪਰ ਜਦੋਂ ਹੁਣ ਮਾਨਯੋਗ ਹਾਈ ਕੋਰਟ ਨੇ ਆਰਡਰ ਦੇ ਦਿੱਤੇ ਅੱਜ 5 ਦਿਨ ਹੋ ਗਏ ਆਰਡਰਾਂ ਨੂੰ ਪਰ ਸਰਕਾਰ ਇਹ ਤੇ ਕੋਈ ਕੰਮ ਨਹੀਂ ਕਰ ਰਹੀ ਆਰਡਰਾਂ ਤੇ ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਨੂੰ ਪਰਵਾਹ ਨਹੀਂ ਮਾਨੀ ਉਹ ਹਾਈ ਕੋਰਟ ਦੀ ਕਿਉਂਕਿ ਜੇ ਹਾਈ ਕੋਰਟ ਦਾ ਆਰਡਰ ਆਇਆ ਤਾਂ ਇਹ ਰਸਤੇ ਖੋਲਣ ਲੱਗ ਜਾਂਦੇ ਪਰ ਅੱਜ 15 ਤਰੀਕ ਹੋ ਗਈ ਇਹਨਾਂ ਨੇ ਨਾ ਕੋਈ ਰਸਤੇ ਦੇ ਉੱਤੇ ਹਲਚਲ ਕਰੀਆ ਸਗੋ ਉਲਟ ਜਿਹੜੇ ਉੱਤੇ ਸਿਕਿਉਰਿਟੀ ਵਾਲੇ ਬੈਠੇ ਨੇ ਸਾਡੇ ਵੀਰ ਫੌਜ ਵਾਲੇ ਬੈਠੇ ਆ ਉਹ ਤੋਂ ਬਾਅਦ ਬੀਐਸਐਫ ਵਾਲੇ ਨੇ ਇਹ ਪੁਲਿਸ ਉਹਨਾਂ ਦੇ ਉੱਪਰ ਸ਼ੈੱਡ ਪੱਕੇ ਬਣਾਤੇ ਲੋਹੇ ਦੇ ਨੀ ਆਮ ਪਹਿਲਾਂ ਤਰਪਾਲਾ ਪਾਈਆਂ ਹੋਈਆਂ ਸੀਗੀਆਂ ਇਹ ਤੋਂ ਇਹ ਲੱਗਦਾ ਜਿਹੜੀ ਸਰਕਾਰ ਦੀ ਮਨਸ਼ਾ ਉਹ ਰਸਤੇ ਖੋਲਣ ਦੀ ਨਹੀਂ ਹੈਗੀ ਪਰ ਅਸੀਂ ਕਹਿੰਦੇ ਹਾਂ ਹੁਣ ਹਾਈ ਕੋਰਟ ਦਾ ਫਰਜ਼ ਹੈ ਵੀ ਰਸਤੇ ਇਹਨਾਂ ਨੂੰ ਕੋਹੋ ਵੀ ਖੋਲਣ ਕਿਉਂਕਿ ਆਰਡਰ ਤੁਸੀਂ ਕਰਿਆ ਹੈ ਅਸੀਂ ਦਿੱਲੀ ਜਾਣਾ ਸਾਡੀ ਲੜਾਈ ਆ ਦਿੱਲੀ ਨਾਲ ਹੈ ਅਸੀਂ ਜਦੋਂ ਇਹ ਰਸਤੇ ਖੋਲਣਗੇ ਹੋ ਸਕਦਾ ਸਾਨੂੰ ਇੱਕ ਪਿੰਡ ਹੈ ਵਸਿਆ ਹੋਇਆ ਪਿੰਡ ਉਠਣ ਨੂੰ ਹੈ ਉਜਾੜਨ ਨੂੰ ਪੰਜ-ਛੇ ਦਿਨ ਲੱਗ ਜਾਂਦੇ ਆ ਵੀ ਸਾਨੂੰ ਹਫ਼ਤਾ ਦਸ ਦਿਨ ਲੱਗ ਜੇ ਪਰ ਜਿਹੜਾ ਦਿੱਲੀ ਜਾਣ ਦੀ ਸਾਡੀ ਕਾਲ ਹੈ ਉਹ ਕਨਫਰਮ ਹੈ ਅਸੀਂ ਦਿੱਲੀ ਜਾਣਾ ਕਿਉਂਕਿ ਜਿਹੜਾ ਸਾਡੇ ਆ ਮੰਗਾ ਨੇ ਦਿੱਲੀ ਨਾਲ ਰਿਲੇਟਡ ਨੇ ਉਹ ਤੋਂ ਬਾਅਦ ਇੱਕ ਬੇਨਤੀ ਮੈਂ ਹੋਰ ਕਰੂੰਗਾ 2017 ਤਰੀਕ ਹੈ 17 ਤਰੀਕ ਅੰਬਾਲਾ ਦੇ ਐਸਪੀ ਦਫਤਰ ਦਾ ਸੀ ਰੋਸ ਪ੍ਰਦਰਸ਼ਨ ਕਰਨਾ ਉਥੇ ਕਰਾਉ ਕਰਨਾ ਕਿਉਂਕਿ ਸਾਡਾ ਇੱਕ ਨੌਜਵਾਨ ਆਗੂ ਜਿਹਨੂੰ ਬਾਰਡਰ ਕਨਨ ਦੇ ਨਾਂ ਤੋਂ ਤੁਸੀਂ ਜਾਣਦੇ ਹੋ ਨਵਦੀਪ ਦਲਵੇੜੇ ਨੂੰ ਉਹਨੂੰ 3 ਮਹੀਨੇ ਹੋ ਗਏ ਹਰਿਆਣੇ ਦੀ ਪੁਲਿਸ ਨੇ ਨਜਾਇਜ਼ ਜੇੜਾਂ 'ਚ ਡੱਕਿਆ ਹੋਇਆ ਜਿੱਤੇ ਕੋਈ ਪਰਚਾ ਨਹੀਂ ਬਣਦਾ ਕੋਈ ਕੁਝ ਨਹੀਂ ਪਰ ਇੱਕ ਹੁਕਮਰਾਨ ਨੇ ਐਨਾ ਉਤੇ ਜ਼ੁਲਮ ਕਰਿਆ ਵੀ ਉਹ ਮੁੰਡੇ ਦੀ ਹਾਲਤ ਵੀ ਖਰਾਬ ਕਰਤੀ ਮੈਂ ਵੀਰੋ ਸਭ ਨੂੰ ਬੇਨਤੀ ਕਰੂੰਗਾ 22 ਤਾਰੀਖ ਨੂੰ ਸਵੇਰੇ ਅਸੀਂ 10 ਵਜੇ ਦਾਣਾ ਮੰਡੀ ਅੰਵਾਲੇ ਦੇ ਵਿੱਚ ਇਕੱਠੇ ਹੋਣਾ ਉਦੋਂ ਇਕੱਠੇ ਹੋਗੇ ਉਸ ਤੋਂ ਬਾਅਦ ਐਸਪੀ ਦਫ਼ਤਰ ਜਾਣਾ ਜਿੱਥੇ ਮੈਂ ਬੇਨਤੀ ਕਰੂੰਗਾ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਸਾਰੇ ਵੀਰ ਨੇ ਕਿਉਂਕਿ ਨਵਦੀਪ ਜਲਵੇੜਾ ਕਿਸੇ ਇੱਕ ਦਾ ਨਹੀਂ ਸਾਰਿਆਂ ਦਾ ਜੇ ਉਹਨੇ ਲੜਾਈ ਲੜੀਏ ਚਾਹੇ ਅੰਦੋਲਨ ਚ ਲੜੀਏ ਚਾਹੇ ਪਹਿਲੇ ਚ ਲੜੀਏ ਹਰ ਇੱਕ ਦੇ ਹੱਕ ਦੀ ਲੜਾਈ ਹੈ ਉਹ ਤੇ ਸਾਡਾ ਫਰਜ਼ ਬਣਦਾ ਅਸੀਂ ਇਕੱਠੇ ਹੋ ਕੇ ਇੱਥੇ ਆਪਣਾ ਵਾਲੇ ਆਈਏ ਉਸ ਦਿਨ ਤਾਂ ਕਿ ਇਹ ਸਰਕਾਰ ਦੇ ਨੱਕ 'ਚ ਦਮ ਕਰ ਦਈਏ ਜੋ ਗੁੰਡਾਗਰਦੀ ਆ ਸਰਕਾਰ ਨੇ ਕਰੀ ਆ ਨੰਗਾ ਨੰਚ ਗੁੰਡਾਗਰਦੀ ਦਾ ਕਰਿਆ ਇਹਨਾਂ ਨੂੰ ਪਤਾ ਲੱਗ ਜਾਏ ਵੀ ਕਿਸਾਨ ਨਾ ਦਾ ਦਿੱਲੀ ਜਾਣ ਤੋਂ ਪਿੱਛੇ ਹਟਦੇ ਆ ਨਾ ਸਾਡੇ ਕਿਸੇ ਬੰਦੇ ਨੂੰ ਛਡਾਣ ਦੇ ਪਿੱਛੇ ਹਟਦੇ ਆ ਕਿਉਂਕਿ ਹੁਣ ਸਰਕਾਰ ਨੇ ਦੇਖਣਾ ਉਹ ਕੀ ਕਰਨਾ ਮੈਂ ਤਾਂ ਆਹੀ ਬੇਨਤੀਆ ਕਰੂੰਗਾ ਵੀਰੋ ਵੱਧ ਤੋਂ ਵੱਧ ਚੜ ਕੇ ਆਓ ਉਹ ਦਿਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ